ਸੋਚ ਕੇ ਦੇਖੋ, 12 ਸਾਲ ਪਹਿਲਾਂ ਉਹਨਾਂ ਦੇ ਸਥਾਨ ਤੇ ਇੱਕ ਲੜਕੀ ਚੜ੍ਹਾਈ ਕਰਦੀ ਆ, ਇੱਕ ਬੀਬੀ ਖੁਦਕੁਸ਼ੀ ਕਰਦੀ ਆ ਜ਼ਹਿਰ ਖਾ ਕੇ। ਸੋ 12 ਸਾਲਾਂ ਬਾਅਦ ਇੱਕ ਵੱਡੀ ਪਲੈਨਿੰਗ ਰਚੀ ਗਈ, ਇੱਕ ਵੱਡੀ ਪਲੈਨਿੰਗ ਦੇ ਹਿਸਾਬ ਨਾਲ ਉਹਨਾਂ ਨੂੰ ਅੱਜ ਫਸਾਇਆ ਜਾ ਰਿਹਾ। ਸੋ ਮੈਂ ਬੇਨਤੀ ਸਾਰੀ ਸੰਗਤ ਦੇ ਚਰਨਾਂ 'ਚ ਕਰਦਾ, ਬਾਬਾ ਰਣਜੀਤ ਸਿੰਘ ਜੀ ਨੇ ਅੱਜ ਤੋਂ 12-13 ਸਾਲ ਪਹਿਲਾਂ ਵੀ ਇਹ ਗੱਲ ਦੀਵਾਨ 'ਚ ਬੋਲੀ ਸੀਗੀ ਵੀ ਮੈਂ ਜੇ ਬੀਬੀਆਂ ਦਾ ਕੁਆਰਾਪਨ ਹੁੰਦਾ ਤਾਂ ਬੰਦਿਆਂ ਦਾ ਵੀ ਕੁਆਰਾਪਨ ਹੁੰਦਾ। ਮੈਨੂੰ ਕਿਸੇ ਮਸ਼ੀਨ 'ਚੋਂ ਕੱਢ ਲਓ, ਮੈਨੂੰ ਤੁਸੀਂ ਕਿਸੇ ਡਾਕਟਰ ਕੋਲ ਜਾ ਕੇ ਟੈਸਟ ਕਰਾ ਲਓ, ਅਮਰੀਕਾ, ਕੈਨੇਡਾ, ਇੰਗਲੈਂਡ ਵਰਗੇ ਦੇਸ਼ ਨੇ, ਜਿੱਥੋਂ ਮਰਜ਼ੀ ਮੈਨੂੰ ਟੈਸਟ ਕਰਾ ਲਓ, ਜੇ ਮੇਰਾ ਕੁਆਰਪੁਣਾ ਭੰਗ ਹੋਇਆ ਹੋਇਆ ਤੇ ਉਹ ਕਹਿੰਦੇ ਮੈਂ ਸਟੇਜਾਂ ਵੀ ਛੱਡ ਦੂੰਗਾ, ਉਹ ਕਹਿੰਦੇ ਮੈਂ ਪ੍ਰਚਾਰ ਵੀ ਛੱਡ ਦੂੰਗਾ, ਇੱਥੋਂ ਤੱਕ ਕਹਿੰਦੇ ਨੇ ਵੀ ਮੈਂ ਆਪਣਾ ਪਰਮੇਸ਼ਰ ਦਵਾਰ ਵੀ ਛੱਡ ਦੂੰਗਾ। ਐਡਾ ਵੱਡਾ ਦਾਅਵਾ ਕੋਈ ਬੰਦਾ ਤਾਂ ਕਰ ਸਕਦਾ ਜੇ ਉਹ ਬੰਦਾ ਆਪਣੇ ਜੀਵਨ ਵਿੱਚ ਬਹੁਤ ਵੱਡਾ ਸੱਚਾ ਤੇ ਸੁੱਚਾ। ਇਲਜ਼ਾਮ ਲਾਉਣੇ ਤੇ ਸਾਬਤ ਕਰਨ ਵਿੱਚ ਬਹੁਤ ਵੱਡਾ ਫਰਕ ਹੁੰਦਾ ਹੈ। 12 ਸਾਲ ਪਹਿਲਾਂ ਇੱਕ ਲੜਕੀ ਖੁਦਕੁਸ਼ੀ ਕਰਦੀ ਆ, 12 ਸਾਲ ਪਹਿਲਾਂ ਇੱਕ ਕਿਸੇ ਦੀ ਧੀ ਉੱਥੇ ਜ਼ਹਿਰ ਖਾ ਕੇ ਮਰ ਜਾਂਦੀ ਆ, ਤੇ ਉਦੋਂ ਬਾਬਾ ਰਣਜੀਤ ਸਿੰਘ ਜੀ ਸੀ ਜਿਹੜੇ ਗਏ ਵੀ ਹਰਿਦੁਆਰ ਹੋਏ ਸੀਗੇ, ਤੇ ਉਹਨਾਂ ਤੇ ਇਲਜ਼ਾਮ 12 ਸਾਲਾਂ ਬਾਅਦ ਵੀ ਇਹਨੇ ਬਲਾਤਕਾਰ ਵੀ ਕਰਿਆ, ਕੁੜੀ ਪ੍ਰੈਗਨੈਂਟ ਵੀ ਸੀਗੀ ਤੇ ਕੁੜੀ ਨੂੰ ਦਬਾਉਣ ਕਰਕੇ ਉਹਦੇ ਫੋਨ ਚੋਂ ਸਭ ਕੁਝ ਡਿਲੀਟ ਕੀਤਾ ਗਿਆ। ਐਡੀ ਵੱਡੀ ਸ਼ਖਸੀਅਤ ਹੋ ਕੇ, ਜਿਸ ਬੰਦੇ ਨੂੰ ਇੰਨੇ ਲੋਕ ਪਿਆਰ ਕਰਦੇ ਹੋਣ, ਜਿਸ ਬੰਦੇ ਦੇ ਸਿਰ ਤੇ ਐਡੀ ਵੱਡੀ ਕੌਮ ਦੀ ਜ਼ਿੰਮੇਵਾਰੀ ਹੋਵੇ ਉਹਨਾਂ ਵੇਲਿਆਂ 'ਚ, ਅੱਜ ਵੀ ਜ਼ਿੰਮੇਵਾਰੀ ਨਿਭਾ ਰਹੇ ਆ, ਉਹਨਾਂ ਵੇਲਿਆਂ 'ਚ ਐਡੀ ਵੱਡੀ ਜ਼ਿੰਮੇਵਾਰੀ ਹੋਵੇ, ਸੋ ਉਹ ਬੰਦਾ ਐਡੀ ਘਟੀਆ ਹਰਕਤ ਕਿੱਦਾਂ ਕਰ ਸਕਦਾ, ਕਿਵੇਂ ਸੋਚ ਸਕਦਾ ਉਹ? ਸੋ ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਪੰਜਾਬ ਸਰਕਾਰ ਦੇ ਚਰਨਾਂ 'ਚ ਬੇਨਤੀ ਕਰਦਾ, ਜਥੇਬੰਦੀਆਂ ਦੇ ਚਰਨਾਂ 'ਚ ਬੇਨਤੀ ਕਰਦਾ, ਸਿੱਖ ਸੰਗਤ ਦੇ ਚਰਨਾਂ 'ਚ ਮੈਂ ਬੇਨਤੀ ਕਰਦਾ, ਤੁਸੀਂ ਦੇਖੋ, ਜਿਹੜੀਆਂ ਬੀਬੀਆਂ ਪ੍ਰਚਾਰਕਾਂ ਤੇ ਇਲਜ਼ਾਮ ਲਾਉਂਦੀਆਂ ਨੇ, ਜਿਹੜੀਆਂ ਬੀਬੀਆਂ ਸਾਡੇ ਨੌਜਵਾਨਾਂ ਨੂੰ, ਸਾਡੇ ਵੀਰਾਂ ਨੂੰ, ਸਾਡੇ ਨਾਲ ਗਲਤ ਹੋਇਆ, ਸਾਡੇ ਨਾਲ ਮਾੜਾ ਹੋਇਆ, ਕਿਸੇ ਮਹਾਂਪੁਰਸ਼ ਦੀ ਕਿਰਦਾਰਕੁਸ਼ੀ ਕਰਦੀਆਂ ਨੇ, ਬਾਅਦ ਵਿੱਚ ਨਿਕਲਦਾ ਕੱਖ ਨਹੀਂ ਹੈਗਾ। ਜਿੰਨੇ ਚੈਨਲਾਂ ਵਾਲੇ ਨੇ, ਸਾਰਿਆਂ ਨੇ 2 ਦਿਨ ਹੋ ਗਏ ਢੱਡਰੀਆਂ ਵਾਲੇ ਬਾਬਿਆਂ ਨੂੰ ਭੰਡਣ ਤੇ ਬਹੁਤ ਜ਼ਿਆਦਾ ਜ਼ੋਰ ਲਾਇਆ ਹੋਇਆ। ਢੱਡਰੀਆਂ ਵਾਲਾ ਬਲਾਤਕਾਰੀ ਆ, ਢੱਡਰੀਆਂ ਵਾਲਾ ਡੇਰੇ 'ਚ ਨਹੀਂ ਹੈਗਾ, ਢੱਡਰੀਆਂ ਵਾਲੇ ਨੂੰ ਗ੍ਰਿਫਤਾਰ ਕੀਤਾ ਜਾ ਰਿਹਾ, ਢੱਡਰੀਆਂ ਵਾਲੇ ਦੇ ਵਾਰੰਟ ਨਿਕਲ ਗਏ। ਕਿੰਨਾ ਕੂੜ ਪ੍ਰਚਾਰ ਉਹਨਾਂ ਦੇ ਵਿਰੁੱਧ ਬੋਲਿਆ ਜਾ ਰਿਹਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਅੱਜ ਢੱਡਰੀਆਂ ਵਾਲੇ ਬਾਬੇ, ਉਹਨਾਂ ਦਾ ਬਿਆਨ ਆਇਆ ਵੀ ਮੈਂ ਹਰ ਤਰ੍ਹਾਂ ਦੀ ਜਾਂਚ ਕਰਾਉਣ ਨੂੰ ਤਿਆਰ ਹਾਂ, ਮੈਂ ਇੱਥੋਂ ਤੱਕ ਵੀ ਆਪਦਾ ਮੈਡੀਕਲ ਟੈਸਟ ਕਰਾਉਣ ਨੂੰ ਵੀ ਤਿਆਰ ਹਾਂ, ਜਿਹੜੀ ਮਰਜ਼ੀ ਧਿਰ ਆ ਕੇ ਮੇਰਾ ਮੈਡੀਕਲ ਟੈਸਟ ਕਰਾਵੇ। ਤੁਸੀਂ ਇੱਕ ਦੱਸੋ, ਚੈਨਲਾਂ ਵਾਲੇ ਦੱਸਣ, ਜਿਨ੍ਹਾਂ ਬੰਦਿਆਂ ਨੇ ਇਲਜ਼ਾਮ ਲਾਏ ਨੇ ਉਹ ਦੱਸਣ, ਜਿਹੜੇ ਬੰਦੇ ਪਿੱਛੇ ਪਲੈਨਿੰਗਾਂ ਘੜ ਰਹੇ ਨੇ ਉਹ ਦੱਸਣ ਵੀ ਜਿੱਦਣ ਢੱਡਰੀਆਂ ਵਾਲਾ ਬਾਬਾ ਇਸ ਕੇਸ ਚੋਂ ਬਰੀ ਹੋ ਗਿਆ, ਸੱਚ ਸਹੀ ਸਾਬਤ ਹੋਇਆ, ਉਹਨੇ ਕੁੜੀ ਨਾਲ ਇੱਕ ਵੀ ਐਸਾ ਜਿਹੜੇ ਕਰਮ, ਜਿਹੜੇ ਇਲਜ਼ਾਮ ਤੁਸੀਂ ਲਾ ਰਹੇ ਹੋ, ਐਸਾ ਕੁਝ ਨਹੀਂ ਕੀਤਾ, ਤੇ ਉਹਦੀ ਜਿਹੜੇ ਨਾਮ ਦੀ ਬਦਨਾਮੀ ਆ, ਉਹਦੀ ਜਿਹੜੀ ਕਿਰਦਾਰ ਕੁਸ਼ੀ ਆ, ਤੁਸੀਂ ਉਹਨੂੰ ਵਾਪਸ ਲੈ ਆਓਗੇ?
ਤੁਸੀਂ ਉਹਨੂੰ ਕਿੱਦਾਂ ਜਸਟੀਫਾਈ ਕਰੋਗੇ? ਅੱਜ ਤੱਕ ਖਬਰ ਫੈਲ ਰਹੀ ਸੀ ਢੱਡਰੀਆਂ ਵਾਲੇ ਨੇ ਬਲਾਤਕਾਰ ਕੀਤਾ। ਅੱਜ ਤੱਕ ਚੈਨਲ ਵਾਲੇ ਵੀ ਇਹ ਗੱਲਾਂ ਚਲਾ ਰਹੇ ਸੀਗੇ, ਢੱਡਰੀਆਂ ਵਾਲੇ ਤੇ ਬਹੁਤ ਵੱਡਾ ਮੁਕੱਦਮਾ ਡਿੱਗ ਗਿਆ, 12 ਸਾਲਾਂ ਬਾਅਦ FIR ਹੋ ਗਈ। FIR ਹੋ ਗਈ, ਮਾਣਯੋਗ ਕੋਰਟ ਨੇ ਕਰਤੀ ਉਹ FIR ਜਿਹੜੀ ਲਾਂਚ ਕਰਤੀ, ਪਰ ਉਹਨਾਂ ਨੇ ਇਹ ਵੀ ਤਾਂ ਨਾਲ ਕਿਹਾ ਵੀ ਜੇ ਇਹ ਦੋਸ਼ੀ ਪਾਏ ਜਾਂਦੇ ਇਹਨਾਂ ਨੂੰ ਸਜ਼ਾ ਦਿਓ, ਜੇ ਨਹੀਂ ਦੋਸ਼ੀ ਪਾਏ ਜਾਂਦੇ ਤੇ ਤੁਸੀਂ ਕਿਹੜਾ ਮੂੰਹ ਲੈ ਕੇ ਲੋਕਾਂ 'ਚ ਵਿਚਰੋਗੇ? ਤੁਸੀਂ ਕਿਉਂ ਕਿਸੇ ਬੰਦੇ, ਸਿੱਖ ਕੌਮ ਨੂੰ ਕਿਉਂ ਢਾਹ ਲਾਉਣ ਲੱਗੇ ਹੋਏ ਹੋ? ਕਿਉਂ ਤੁਸੀਂ ਕਿਸੇ ਬੰਦੇ ਦੀ ਕਿਰਦਾਰ ਕੁਸ਼ੀ ਕਰ ਰਹੇ ਹੋ? ਛੱਡੋ ਢੱਡਰੀਆਂ ਵਾਲੇ ਨੂੰ ਕੋਈ ਪ੍ਰਚਾਰਕ ਨਾ ਮੰਨੇ, ਛੱਡੋ ਢੱਡਰੀਆਂ ਵਾਲੇ ਨੂੰ ਕੋਈ ਸੰਤ ਨਾ ਮੰਨੇ, ਕੋਈ ਉਹਨੂੰ ਭਾਈ ਨਾ ਮੰਨੇ। ਤੁਸੀਂ ਕੇਵਲ ਇੱਕ ਰਣਜੀਤ ਸਿੰਘ ਮੰਨੋ ਵੀ ਇੱਕ ਰਣਜੀਤ ਸਿੰਘ ਬੰਦਾ ਉਹ ਸਿੱਖ ਕੌਮ 'ਚ ਆਇਆ, ਤੁਸੀਂ ਉਹ ਤੇ ਇਲਜ਼ਾਮ ਲਾ ਰਹੇ ਹੋ ਤੇ ਇਲਜ਼ਾਮ ਲਾ ਕੇ ਬਦਨਾਮੀ ਉਹਦੀ ਐਡੇ ਹਾਈ ਲੈਵਲ ਤੇ ਤੁਸੀਂ ਕਰਤੀ, ਤੇ ਤੁਸੀਂ ਦੱਸੋ ਵੀ ਉਹਦਾ ਜਿਹੜਾ ਮਾਣ ਸਤਿਕਾਰ ਆ ਦੁਬਾਰਾ ਵਾਪਸ ਤੁਸੀਂ ਲੈ ਆਓਗੇ? ਔਰ ਇੱਥੋਂ ਤੱਕ ਆ ਥੋੜੇ ਦਿਨ ਲੰਘ ਜਾਣ ਦਿਓ, 2 ਮਹੀਨੇ ਲੰਘ ਜਾਣ, 3 ਮਹੀਨੇ ਲੰਘ ਜਾਣ, ਸਿੱਟਾਂ ਬੈਠ ਗਈਆਂ। ਢੱਡਰੀਆਂ ਵਾਲੇ ਬਾਬੇ ਅੱਜ ਵੀ ਸਹੀ ਨੇ ਤੇ ਕੱਲ ਵੀ ਸਹੀ ਨੇ। ਦੇਖੋ, ਵਿਚਾਰਕ ਮਤਭੇਦ ਹਰ ਇੱਕ ਪ੍ਰਚਾਰਕ ਦੇ ਉਹਨਾਂ ਨਾਲ ਹੋ ਸਕਦੇ ਆ। ਵਿਚਾਰਕ ਮਤਭੇਦ ਸਾਡੇ ਕੀ, ਤੁਹਾਡੇ ਕੀ, ਐਦਾਂ ਹੋ ਸਕਦੇ ਆ, ਪਰ ਵੱਡੇ ਤੋਂ ਵੱਡੇ ਪ੍ਰਚਾਰਕ ਦਾ ਅੱਜ ਵੀ ਇਹ ਕਹਿਣਾ ਵੀ ਢੱਡਰੀਆਂ ਵਾਲਾ ਬਲਾਤਕਾਰੀ ਨਹੀਂ ਹੋ ਸਕਦਾ, ਢੱਡਰੀਆਂ ਵਾਲਾ ਕਿਸੇ ਦੀ ਜਾਨ ਨਹੀਂ ਲੈ ਸਕਦਾ। ਅਸਲ ਵਿੱਚ ਇਹ ਜਿਹੜੀਆਂ ਪਲੈਨਿੰਗਾਂ ਨੇ, ਕਿਉਂਕਿ ਇਹ ਪਿਛਲੇ ਅਜੋਕੇ ਸਮੇਂ ਅੰਦਰ ਬਹੁਤ ਵੱਡੀਆਂ ਸਾਜ਼ਿਸ਼ਾਂ ਸਿੱਖ ਕੌਮ ਦੇ ਜਿਹੜੇ ਮੁਖੀ ਨੇ, ਸਿੱਖ ਕੌਮ ਦੀਆਂ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਨੂੰ ਮਾਰਨ ਵਾਸਤੇ ਬਹੁਤ ਪਲੈਨਿੰਗਾਂ ਘੜੀਆਂ ਜਾ ਰਹੀਆਂ ਨੇ। ਪਹਿਲਾਂ ਤਾਂ ਸ਼ਬਦੀ ਹਮਲੇ ਕਰਕੇ ਕਿਰਦਾਰ ਕੁਸ਼ੀ ਕੀਤੀ ਜਾਂਦੀ ਸੀ, ਹੁਣ ਪ੍ਰੈਕਟੀਕਲ ਵਿੱਚ ਇਹ ਕੀਤੀ ਜਾ ਰਹੀ ਆ। ਸੋ ਮੇਰੀ ਬੇਨਤੀ ਆ, ਥੋੜਾ ਹੌਸਲਾ ਰੱਖੋ, ਸਬਰ ਰੱਖੋ। ਤੁਸੀਂ ਦੇਖੋ ਵੀ ਕਿੱਡੀਆਂ ਵੱਡੀਆਂ ਵੱਡੀਆਂ ਸੇਵਾਵਾਂ ਉਹ ਚਲਾ ਰਹੇ ਨੇ, ਕਿੱਡਾ ਵੱਡਾ ਉਹਨਾਂ ਦਾ ਨਾਮ, ਕਿੱਡੀ ਵੱਡੀ ਉਹਨਾਂ ਤੇ ਜ਼ਿੰਮੇਵਾਰੀ ਆ, ਤੇ ਐਡੀ ਨੀਚ ਹਰਕਤ ਉਹ ਬੰਦਾ ਕਰੂਗਾ? ਸੋ ਮੈਂ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ, ਹੌਸਲਾ ਰੱਖੋ, ਥੋੜਾ ਟਾਈਮ ਦਿਓ, ਸਾਰੀ ਸੰਗਤ ਦੇ ਸਾਹਮਣੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਊਗਾ। ਹਾਂ, ਇਹ ਵੀ ਜ਼ਰੂਰ ਆ, ਜੇ ਢੱਡਰੀਆਂ ਵਾਲਾ ਬਾਬਾ ਗਲਤ ਪਾਇਆ ਗਿਆ, ਧੱਕਾ ਨਾ ਹੋਵੇ, ਪੈਸਾ ਨਾ ਚੜ੍ਹਿਆ ਹੋਵੇ, ਉਹਦੇ ਫਿਊਚਰ ਨੂੰ ਖਤਮ ਕਰਨ ਦੀ ਕੋਸ਼ਿਸ਼ ਨਾ ਕਿਸੇ ਦੀ ਹੋਵੇ, ਜੇ ਬਾਬਾ ਗਲਤ ਸਾਬਤ ਹੋ ਗਿਆ ਤਾਂ ਅਸੀਂ ਬਾਂਹ ਫੜ ਕੇ ਆਪ ਕਵਾਂਗੇ, ਲੈ ਜਾਓ ਜਿਹੜੀ ਜੇਲ੍ਹ 'ਚ ਲੈ ਕੇ ਜਾਣਾ। ਤੇ ਜੇ ਉਹ ਸਹੀ ਸਾਬਤ ਹੋਇਆ, ਜੇ ਉਹਦਾ ਕੁਆਰਪੁਣਾ ਭੰਗ ਨਾ ਹੋਇਆ ਹੋਇਆ, ਜੇ ਉਹਦੇ ਤੇ ਐਸੇ ਜਿਹੜੇ ਇਲਜ਼ਾਮ ਤੁਸੀਂ ਲਾ ਰਹੇ ਹੋ ਜੇ ਨਾ ਸਾਬਤ ਹੋਏ, ਤਾਂ ਤੁਸੀਂ ਇਹ ਦੱਸੋ ਵੀ ਤੁਹਾਨੂੰ ਜਿਹੜੀ ਬਣਦੀ ਸਜ਼ਾ ਉਹ ਕੀ ਦਿੱਤੀ ਜਾਵੇ, ਜਿਹੜੀ ਤੁਸੀਂ ਉਸ ਬੰਦੇ ਦੇ ਨਾਮ ਦੀ ਕਿਰਦਾਰ ਕੁਸ਼ੀ ਕਰਨ ਲੱਗੇ ਹੋਏ ਹੋ। ਸੋ ਮਸਲਾ ਕੀ ਹੁੰਦਾ? ਇਹ 12 ਸਾਲਾਂ ਬਾਅਦ ਇੱਕ ਕੇਸ ਉੱਠ ਰਿਹਾ, ਉੱਠਣਾ ਚਾਹੀਦਾ। ਕਿਸੇ ਦੇ ਪਰਿਵਾਰ ਨੂੰ ਕੋਈ ਸ਼ੱਕ ਆ, ਆਪਦਾ ਕੋਰਟਾਂ ਬਣੀਆਂ ਨੇ, ਉੱਥੇ ਜਾਣ, FIR ਕਰਾਉਣ, ਉੱਥੇ ਕਾਨੂੰਨੀ ਕਾਰਵਾਈ ਚੱਲੇ, ਚੱਲਣੀ ਚਾਹੀਦੀ ਆ, ਕੌਣ ਰੋਕਦਾ? ਪਰ ਤੁਸੀਂ ਕਿਸੇ ਦੇ ਨਾਮ ਨੂੰ ਐਡੀ ਵੱਡੀ ਢਾਹ ਲਾ ਰਹੇ ਹੋ। ਪਰਸੋਂ ਤੋਂ ਚੈਨਲਾਂ ਨੇ ਕਿੱਡੇ ਕਿੱਡੇ ਧੱਬੇ ਲਾਤੇ, ਕਿੱਡੇ ਕਿੱਡੇ ਇਲਜ਼ਾਮ ਲਾਤੇ, ਕੀ ਕੀ ਕੁਝ ਬੋਲਤਾ।
ਸੋ ਰੱਬ ਦਾ ਵਾਸਤਾ, ਸਿੱਖਾਂ ਨੂੰ ਸਿੱਖਾਂ ਦੇ ਹੱਥੋਂ ਮਰਵਾਉਣ ਦੀ ਬਹੁਤ ਵੱਡੀ ਏਜੰਸੀਆਂ ਦੀ ਇਹ ਪਲੈਨਿੰਗ ਚੱਲ ਰਹੀ ਆ। ਮੇਰੀ ਹੱਥ ਬੰਨ੍ਹ ਕੇ ਬੇਨਤੀ ਆ, ਇਹਨਾਂ ਕੰਮਾਂ ਤੋਂ ਬਾਜ਼ ਆਓ। ਆਪਾਂ ਰੋਜ਼ ਕਹਿੰਦੇ ਹੁੰਦੇ ਆ ਵੀ 98% 2% ਨੂੰ ਮਾਰਨ ਤੇ ਤੁਲਿਆ ਹੋਇਆ। 98% ਨੇ ਸਾਨੂੰ ਕੀ ਮਾਰਨਾ? 2% ਵਾਲੇ ਇੱਕ ਦੂਜੇ 'ਚ ਲੜ ਲੜ ਕੇ ਮਰ ਰਹੇ ਨੇ। ਸੋ ਜਿਹੜੇ ਪ੍ਰਚਾਰਕ ਉਹਨਾਂ ਦੇ ਪ੍ਰਚਾਰ ਨੂੰ ਨਹੀਂ ਵੀ ਸਹੀ ਮੰਨਦੇ, ਜਿਹਨਾਂ ਦੇ ਉਹਨਾਂ ਨਾਲ ਵਿਚਾਰਕ ਮਤਭੇਦਾਂ ਨੇ, ਉਹ ਵੀ ਅੱਜ ਇਸ ਗੱਲ ਦੀ ਹਾਮੀ ਭਰ ਰਹੇ ਵੀ ਯਾਰ ਢੱਡਰੀਆਂ ਵਾਲਾ ਬਲਾਤਕਾਰੀ ਨਹੀਂ ਹੋ ਸਕਦਾ, ਢੱਡਰੀਆਂ ਵਾਲਾ ਕਿਸੇ ਦੀ ਜਾਨ ਨਹੀਂ ਲੈ ਸਕਦਾ, ਢੱਡਰੀਆਂ ਵਾਲਾ ਏਦਾਂ ਕਿਸੇ ਨਾਲ ਧੱਕਾ ਨਹੀਂ ਕਰ ਸਕਦਾ। ਸੋ ਮੇਰੀ ਬੇਨਤੀ ਆ, ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਿਹਰ ਕਰਨ, ਗਰੀਬ ਨਵਾਜ ਸੱਚੇ ਪਾਤਸ਼ਾਹ ਉਹਨਾਂ ਨੂੰ ਸਾਹ ਦੇਣ, ਤੰਦਰੁਸਤੀ ਦੇਣ, ਔਰ ਜਿਹੜੀਆਂ ਸਿੱਟਾਂ ਬਣੀਆਂ ਨੇ ਸਾਰੀ ਸੰਗਤ ਦੇ ਸਾਹਮਣੇ ਨਤੀਜੇ ਹੋਣਗੇ। ਪਰ ਮੈਂ ਬੇਨਤੀ ਕਰਦਾ, ਸਾਡੇ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਪੰਥਕ ਜਥੇਬੰਦੀਆਂ ਜਿਹੜੀਆਂ ਸਰਗਰਮ ਰਹਿੰਦੀਆਂ ਨੇ, ਹਮੇਸ਼ਾ ਰਹਿਣਾ ਵੀ ਚਾਹੀਦਾ, ਪਰ ਮੈਂ ਉਹਨਾਂ ਬੀਬੀਆਂ ਦੇ ਚਰਨਾਂ 'ਚ ਬੇਨਤੀ ਕਰਦਾ, ਉਹਨਾਂ ਪਿਆਰਿਆਂ ਦੇ ਭਰਾਵਾਂ ਦੇ ਚਰਨਾਂ 'ਚ ਬੇਨਤੀ ਕਰਦਾ ਜਿਨ੍ਹਾਂ ਨਾਲ ਧੱਕਾ ਹੋਇਆ, ਇੱਕ ਪੱਖ ਨਹੀਂ ਸੁਣੀਦਾ ਹੁੰਦਾ, ਦੂਜਾ ਪੱਖ ਵੀ ਨਾਲ ਜਾਣ ਲਿਆ ਕਰੋ। ਕਿਉਂਕਿ ਜਦੋਂ ਕਿਸੇ ਦੀ ਕਿਰਦਾਰ ਕੁਸ਼ੀ ਹੋ ਜਾਂਦੀ ਆ, ਤੁਸੀਂ ਦੇਖਿਆ ਹੋਣਾ ਪਿੱਛੇ ਜਿਹੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਉਹ ਬੀਬੀ ਜਿਹੜੀ ਕਹਿ ਰਹੀ ਸੀਗੀ ਵੀ ਇਹਨਾਂ ਨੇ ਮੱਛੀਆਂ ਕੱਢ ਕੇ ਖਾਧੀਆਂ, ਇਹਨਾਂ ਨੇ ਇਦਾਂ ਕਰਿਆ, ਨਾਨਕਸਰ ਦਾ ਕਿੱਡਾ ਵਿਵਾਦ ਚੱਲਿਆ। ਸੋ ਬਾਅਦ ਵਿੱਚ ਬੀਬੀ ਤੋਂ ਕੋਈ ਪੁਖਤਾ ਸਬੂਤ ਵੀ ਨਹੀਂ ਮਿਲੇ, ਭਾਈ ਅੰਮ੍ਰਿਤਪਾਲ ਸਿੰਘ ਦੀ ਜ਼ਬਾਨੀ ਸੀਗੇ ਤੇ ਅੰਮ੍ਰਿਤਪਾਲ ਸਿੰਘ ਦਾ ਵੈਰ ਪਵਾਤਾ ਨਾਨਕਸਰੀਆਂ ਨਾਲ। ਸੋ ਮੇਰੀ ਬੇਨਤੀ ਆ, ਪਹਿਲਾਂ ਪੂਰੀ ਜਾਂਚ ਪੜਤਾਲ ਕਰਕੇ ਫੇਰ ਤੁਸੀਂ ਸਾਰਾ ਕੋਈ ਨਾ ਕੋਈ ਡਿਸੀਜਨ ਲਿਆ ਕਰੋ। ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ, ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਸਾਰੇ ਪੰਥ ਨੂੰ ਏਕਤਾ ਬਖਸ਼ਣ, ਇੱਕ ਝੰਡੇ ਥੱਲੇ ਇਕੱਠੇ ਹੋਈਏ, ਕਿਸੇ ਨਾਲ ਵੈਰ ਵਿਰੋਧ ਈਰਖਾ ਨਾ ਰੱਖੋ। ਹਰ ਇੱਕ ਬੰਦਾ ਸਿੱਖ ਧਰਮ ਵਿੱਚ ਜਿਹੜਾ ਆਪਣੇ ਆਪਣੇ ਹਿਸਾਬ ਨਾਲ ਕੰਮ ਕਰ ਰਿਹਾ, ਸਿੱਖੀ ਨੂੰ ਵਧਾਉਣ 'ਚ ਯੋਗਦਾਨ ਪਾ ਰਿਹਾ, ਉਹ ਸ਼ਲਾਘਾਯੋਗ ਆ, ਉਹਨਾਂ ਦੇ ਧੰਨਵਾਦੀ ਆ। ਪਰ ਕਿਸੇ ਦੀ ਕਿਰਦਾਰ ਕੁਸ਼ੀ ਜਿਸ ਤਰੀਕੇ ਨਾਲ 12 ਸਾਲਾਂ ਬਾਅਦ ਢੱਡਰੀਆਂ ਵਾਲੇ ਮਹਾਂਪੁਰਸ਼ਾਂ ਦੀ ਕਿਰਦਾਰ ਕੁਸ਼ੀ ਤੁਸੀਂ ਕਰ ਰਹੇ ਹੋ, ਐਦਾਂ ਨਹੀਂ ਕਿਸੇ ਨੂੰ ਕਰਨਾ ਚਾਹੀਦਾ, ਐਦਾਂ ਨਹੀਂ ਕਿਸੇ ਤੇ ਇਲਜ਼ਾਮ ਲਾਉਣੇ ਚਾਹੀਦੇ। ਉਸ ਬੰਦੇ ਦੇ ਚੰਗੇ ਕੰਮ ਦੇਖੋ, 10,000 ਬੰਦਾ ਰੋਜ਼ ਉੱਥੇ ਉਹਨਾਂ ਦੇ ਲੰਗਰ 'ਚ, ਲੰਗਰ ਗੁਰੂ ਸਾਹਿਬ ਜੀ ਦਾ, ਹਿੰਮਤ ਉਹ ਮਾਰਦੇ ਨੇ, 10,000 ਬੰਦਾ ਰੋਜ਼ ਉੱਥੇ ਰੋਟੀ ਖਾਂਦਾ, 250 ਬੰਦਾ ਉੱਥੇ ਉਹਨਾਂ ਦੇ, 250 ਬੰਦੇ ਦੇ ਉਹਨਾਂ ਦੇ ਪਰਮੇਸ਼ਰ ਦੁਆਰ ਰਹਿੰਦਿਆਂ ਦੇ ਪਰਿਵਾਰ ਚੱਲਦੇ ਨੇ। ਇੱਥੋਂ ਤੱਕ ਹਸਪੀਟਲ ਫ੍ਰੀ ਚੱਲਦਾ ਏ। 8 ਤੋਂ 10 ਲੱਖ ਬੰਦੇ ਨੂੰ ਉਹਨਾਂ ਨੇ ਅੰਮ੍ਰਿਤ ਛਕਾਇਆ। 22 ਸਾਲ ਜ਼ਿੰਦਗੀ ਦੇ ਸਟੇਜਾਂ ਤੇ ਵਿਚਰ ਵਿਚਰ ਕੇ ਕੋਈ ਪੰਜਾਬ ਦੀ, ਹਿੰਦੁਸਤਾਨ ਦੀ ਐਸੀ ਸਟੇਟ ਨਹੀਂ ਜਿੱਥੇ ਜਾ ਕੇ ਸਿੱਖੀ ਦਾ ਉਹਨਾਂ ਨੇ ਪ੍ਰਚਾਰ ਨਹੀਂ ਕੀਤਾ। ਸੋ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਿਹਰ ਕਰਨ, ਐਡੀਆਂ ਵੱਡੀਆਂ ਗੁਰੂ ਸਾਹਿਬ ਨੇ ਉਹਨਾਂ ਤੋਂ ਸੇਵਾਵਾਂ ਲਈਆਂ, ਇੰਨਾ ਸੰਗਤ ਨੇ ਉਹਨਾਂ ਨੂੰ ਪਿਆਰ ਬਖਸ਼ਿਆ, ਇੰਨਾ ਸੰਗਤ ਨੇ ਮਾਣ ਬਖਸ਼ਿਆ, ਤੇ ਕੀ ਐਡੀ ਘਿਨਾਉਣੀ ਹਰਕਤ ਮਹਾਰਾਜ ਨੇ ਕਿੱਥੋਂ ਚੱਕ ਕੇ, ਕਦੇ ਉਹਨਾਂ ਕੋਲ ਜਦੋਂ ਚਾਹ ਬਣਾਉਣੀ ਹੁੰਦੀ ਸੀ, ਚਾਰ ਸਿੰਘਾਂ ਨੇ ਮੋਟਰ ਤੇ ਦਿਨ ਕੱਟੇ ਨੇ, ਕਦੇ ਉਹ ਸਮਾਂ ਸੀ। ਤੇ ਅੱਜ ਉਹਨਾਂ ਨੂੰ ਇਹ ਨਹੀਂ ਪਤਾ ਵੀ ਮੈਂ, ਜੇ ਉਹ ਕਹਿਣ ਵੀ ਮੈਂ ਇੱਕ ਟੌਪ ਕਲਾਸ ਦੇ ਕਮਰੇ 'ਚ ਰਹਿਣਾ, ਕਿਸੇ ਨੂੰ ਕਹਿ ਦੇਣ ਤੇ ਹਜ਼ਾਰਾਂ ਸੰਗਤਾਂ ਖੜ ਜਾਣਗੀਆਂ, ਕੋਠੀਆਂ ਲਓ, ਹੋਟਲ ਲਓ, ਮਹਿਲ ਲਓ। ਸੰਗਤ ਪਿਆਰ ਦੇ ਰਹੀ ਆ ਉਹਨਾਂ ਨੂੰ ਬਹੁਤ ਜ਼ਿਆਦਾ। ਤੇ ਜਿਸ ਬੰਦੇ ਨੂੰ ਸੰਗਤ ਵੱਲੋਂ ਇੰਨਾ ਪਿਆਰ ਪਹਿਲਾਂ ਹੀ ਮਿਲ ਰਿਹਾ ਹੋਵੇ, ਉਹ ਬੰਦਾ ਇਹ ਚੀਜ਼ਾਂ ਬਾਰੇ ਕਿੱਦਾਂ ਸੋਚ ਸਕਦਾ? ਕਿਉਂ ਕਿਸੇ ਦਾ ਕਤਲ ਕਰਵਾਊਗਾ?
ਸੋ ਵਿਚਾਰਕ ਮਤਭੇਦ ਮੇਰੇ ਵੀ ਬਹੁਤ ਬੰਦਿਆਂ ਨਾਲ, ਮੇਰੇ ਵਿਰੁੱਧ ਵੀ ਕਈ ਬੰਦੇ ਬੋਲਦੇ ਨੇ, ਪਰ ਜੇ ਆਪਾਂ ਕਹੀਏ ਵੀ ਕਿਸੇ ਦੀ ਜਾਨ ਲੈਣੀ ਆ, ਮੈਂ ਕਿਸੇ ਦੀ ਜਾਨ ਲੈਣੀ ਆ, ਨਹੀਂ, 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 ਏਦਾਂ ਨਹੀਂ ਕਦੇ ਵੀ ਹੋ ਸਕਦਾ। ਸੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਆ, ਅਰਦਾਸ ਕਰੋ। ਔਰ ਮੈਂ ਇਹ ਚੀਜ਼ ਦਾਅਵੇ ਨਾਲ ਕਹਿਣਾ, ਧੱਕਾ ਨਾ ਹੋਵੇ, ਸਰਕਾਰਾਂ ਧੱਕਾ ਨਾ ਕਰਨ, ਪਿੱਛੇ ਜਿਹੜੀਆਂ ਏਜੰਸੀਆਂ ਜਾਂ ਕੋਈ ਪਲੈਨਿੰਗਾਂ ਚੱਲ ਰਹੀਆਂ ਨੇ ਉਹ ਧੱਕਾ ਨਾ ਕਰਨ। ਢੱਡਰੀਆਂ ਵਾਲਾ ਬਾਬਾ ਅੱਜ ਵੀ ਸਹੀ ਸਹੀ ਆ ਤੇ ਕੱਲ੍ਹ ਵੀ ਸਹੀ ਆ, ਸਹੀ ਸਾਬਤ ਹੋਊਗਾ। ਸਾਨੂੰ ਉਸ ਬੰਦੇ ਦਾ ਪਤਾ ਹੈ ਵੀ ਨਾ ਉਹਨੇ, ਤੁਸੀਂ ਅੱਜ ਰਿਪੋਰਟ ਦੇਖੋ, ਜਨਤਕ ਕਰਤੀ ਉਹਨਾਂ ਨੇ, ਪੋਸਟਮਾਰਟਮ ਰਿਪੋਰਟ ਜਿਹੜੀ ਆ, ਉਹਦੇ ਵਿੱਚ ਕੀ ਲਿਖਿਆ? ਕੋਈ ਜਬਰ ਜਨਾਹ ਨਹੀਂ ਹੋਇਆ, ਕੋਈ ਉਹ ਪ੍ਰੈਗਨੈਂਟ ਨਹੀਂ ਸੀ ਬੱਚੀ, ਕੋਈ ਉਹਦੇ ਨਾਲ ਧੱਕਾ ਨਹੀਂ ਹੋਇਆ, ਜ਼ਹਿਰ ਖਾਧੀ ਆ ਤੇ ਉਹਦੀ ਮੌਤ ਹੋਈ ਆ। ਇੱਕ ਵੀ ਝਰੀਟ ਨਹੀਂ ਉਹਦੇ ਸਰੀਰ ਤੇ, ਇਹ ਪੋਸਟਮਾਰਟਮ ਦੀ ਰਿਪੋਰਟ ਦੱਸ ਰਹੀ ਆ। ਸੋ ਅੱਜ ਮਾਹੌਲ ਬਦਲ ਗਿਆ, ਥੋੜ੍ਹੇ ਦਿਨ ਰੁਕੋ ਤੁਸੀਂ, ਸਾਰਾ ਕੁਝ ਸਾਹਮਣੇ ਆਊਗਾ। ਢੱਡਰੀਆਂ ਵਾਲਾ ਐਡਾ ਬੇਗੈਰਤ ਬੰਦਾ ਨਹੀਂ ਵੀ ਜਿਹੜਾ ਐਡੀ ਹੈਪ ਤੇ ਜਾ ਕੇ ਐਡਾ ਵੱਡਾ ਕੱਦ ਲੈ ਕੇ ਤੇ ਕਿਸੇ ਦੀ ਮੌਤ ਲਊਗਾ ਤੇ ਕਿਸੇ ਨਾਲ ਰੇਪ ਕਰੂਗਾ। ਅੱਜ ਵੀ ਉਹਨਾਂ ਨੇ ਕਿਹਾ, ਉਹ ਕਹਿੰਦੇ ਵੀ ਮੈਨੂੰ ਜਿੱਥੇ ਮਰਜ਼ੀ, ਜਿਹੜੀ ਮਸ਼ੀਨ, ਅਮਰੀਕਾ, ਕੈਨੇਡਾ, ਇੰਗਲੈਂਡ, ਜਿੱਥੇ ਮਰਜ਼ੀ ਲੈ ਜਾਓ, ਜਿਹੜੀ ਮਰਜ਼ੀ ਮਸ਼ੀਨ ਚੋਂ ਕੱਢ ਲਓ, ਪਰ ਮੈਂ ਇਹ ਦਾਅਵਾ ਕਰਦਾ, ਮੈਨੂੰ ਕੋਈ ਇਹ ਕਹਿ ਦੇ ਵੀ ਜ਼ਿੰਦਗੀ ਵਿੱਚ ਇੱਕ ਵਾਰੀ ਵੀ, ਉਹ ਕੁੜੀ ਛੱਡੋ, ਜ਼ਿੰਦਗੀ ਵਿੱਚ ਇੱਕ ਵਾਰੀ ਵੀ ਮੈਂ ਕਿਸੇ ਨਾਲ ਸਬੰਧ ਬਣਾਏ ਹੋਣ, ਸਟੇਜਾਂ ਛੱਡੀਆਂ, ਮੈਂ ਪਰਮੇਸ਼ਰ ਦਰਬਾਰ ਛੱਡਿਆ, ਜਿੱਥੇ ਬਹਾਓਗੇ ਮੈਂ ਉੱਥੇ ਬਹਿਣ ਨੂੰ ਤਿਆਰ ਹਾਂ। ਐਡੀ ਵੱਡੀ ਸਟੇਟਮੈਂਟ ਜਣਾ ਖਣਾ ਨਹੀਂ ਦੇ ਸਕਦਾ। ਸਟੇਜ ਤੋਂ ਪਹਿਲਾਂ ਵੀ ਦਿੱਤੀ ਸੀ ਤੇ ਅੱਜ ਵੀ ਦਿੱਤੀ ਆ। ਸੋ ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਿਹਰ ਕਰਨ, ਕਿਸੇ ਦੀ ਕਿਰਦਾਰ ਕੁਸ਼ੀ ਨਾ ਕਰੋ, ਭਰਾ ਮਾਰੂ ਜੰਗ ਨਾ ਕਰੋ। ਉਹ ਬਾਬਾ ਬਲਜੀਤ ਸਿੰਘ ਦਾਦੂਵਾਲ, ਉਹਨਾਂ ਨੇ ਵੀ ਬੋਲਿਆ, ਬਹੁਤ ਖੁਸ਼ੀ ਹੋਈ। ਵਿਚਾਰਕ ਮਤਭੇਦ ਸਭ ਦੇ ਹੋ ਸਕਦੇ ਆ, ਪਰ ਜਦੋਂ ਆਪਣੇ ਭਰਾਵਾਂ ਦੇ ਹੱਕ 'ਚ ਤੁਸੀਂ ਖੜ੍ਹ ਰਹੇ ਹੋ, ਕਿੰਨੇ ਸਿੱਖ ਪ੍ਰਚਾਰਕ ਖੜ੍ਹ ਰਹੇ ਆ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿਗੁਰੂ ਗਰੀਬ ਨਵਾਜ ਸੱਚੇ ਪਾਤਸ਼ਾਹ ਮਿਹਰ ਕਰਨ, ਸਾਰੇ ਭਰਾ, ਸਾਰੇ ਸਿੱਖ ਪੰਥ ਦੇ ਜਥੇਬੰਦੀਆਂ, ਸਾਰੇ ਮਹਾਂਪੁਰਸ਼ ਰਲ ਮਿਲ ਕੇ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਘਰ ਦਾ ਪ੍ਰਚਾਰ ਕਰੀਏ। ਬਹੁਤ ਬਹੁਤ ਧੰਨਵਾਦ ਜੀ।